ਪਾਣੀ ਦੀ ਬਹੁਤ ਸਮੱਸਿਆ ਹੈ ਜੀ, ਪਾਣੀ ਦਾ ਨਿਕਾਸ ਹੈ ਨਹੀਂ, ਇਹਦੀ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ। ਪਾਣੀ ਛੱਪੜ ਦਾ ਬਾਹਰ ਨਿਕਾਸ ਹੋਣਾ ਚਾਹੀਦਾ। ਸਾਡੇ ਇੱਥੋਂ ਛੇ ਸੱਤ ਕਿਲੋ ਅ, ਕਿੱਲੇ, ਅੱਧਾ ਕਿਲੋਮੀਟਰ ਪੈਂਦਾ ਵਾ ਡਰੇਨ ਦਾ, ਡਰੇਨ 'ਚ ਪਾਣੀ ਚੱਲ ਜੇ ਅਤੇ ਸਾਡੀ ਪ੍ਰੋਬਲਮ ਜਿਹੜੀ ਹੱਲ ਹੋ ਜੇ। ਇੱਥੇ ਮੋਟਰ ਲੱਗ ਜੇ ਜਾਂ ਟਿਊਬਵੈੱਲ ਲੱਗ, ਇੰਜਣ ਲੱਗ ਜੇ, ਇੰਜਣ ਚੁੱਕ ਕੇ ਅਤੇ ਪਾਣੀ ਪਾਈਪਾਂ ਸੁੱਟੇ ਅਤੇ ਪੈਪ ਜਿਹੜੇ ਉਹ ਪਾਣੀ ਡਰੇਨ 'ਚ ਸੁੱਟ ਦੇਣ। ਪਾਣੀ ਹਾ ਗਲੀਆਂ 'ਚ ਤੁਸੀਂ ਆਪ ਝਾਤੀ ਮਾਰ ਕੇ ਵੇਖ ਲਓ, ਸਾਰੇ ਪਾਣੀ ਖਲੋਤਾ ਗਲੀਆਂ 'ਚ। ਗੰਦੇ ਪਾਣੀ ਦੇ ਵੇਖੋ ਜੀ ਹਮਕਾਰ ਬਹੁਤ ਆਉਂਦਾ, ਲਾਗੇ ਲਾਗੇ ਘਰਾਂ ਦੇ ਵਿੱਚ ਬਹਿਣਾ ਮੁਸ਼ਕਲ ਆ। ਸਰਪੰਚ ਸਾਹਿਬ ਤੇ ਸਾਡੇ ਬਹੁਤ ਚੰਗੇ ਨੇ, ਪਰ ਹੁਣ ਸਰਪੰਚ ਸਾਹਿਬ ਨੂੰ ਸਰਕਾਰ ਦੇ ਪੈਸੇ ਤੇ ਲਏ, ਕੋਈ ਡਿਵੈਲਪਮੈਂਟ ਦਾ ਕੰਮ ਕਰੇ ਤੇ ਫੇਰ ਹੀ ਸਰਪੰਚ ਸਾਹਿਬ ਕਰੇ। ਸਰਪੰਚ ਸਾਹਿਬ ਨੇ ਕੋਲੋਂ ਥੋੜ੍ਹਾ।
ਮੇਰਾ ਨਾਮ ਜੀ ਇੰਦਰਿਆਸ ਮਸੀਹ ਹੈ ਜੀ। ਹਾਂ, ਨਾਲ ਹੀ ਮੈਂ ਪਿੰਡ ਦਾ ਮੌਜੂਦਾ ਮੈਂਬਰ ਸਾਹਿਬ ਹਾਂ ਜੀ। ਪਿੰਡ ਦੀਆਂ ਮੁਸ਼ਕਲਾਂ ਤੇ ਬਹੁਤ ਜ਼ਿਆਦਾ ਨੇ, ਪਰ ਸਭ ਤੋਂ ਜਿਹੜੀ ਵੱਡੀ ਮੁਸ਼ਕਲ ਸਾਡੇ ਇਸ ਜਗ੍ਹਾ ਤੇ ਪਾਣੀ ਦੀ ਮੁਸ਼ਕਲ ਆ ਕਿ ਜਿਹੜਾ ਸਾਡਾ ਪਾਣੀ ਹੈ ਇਹ ਬਹੁਤ ਹੀ ਜਿਹੜਾ ਛੱਪੜ ਦੇ ਵਿੱਚ ਇਕੱਠਾ ਹੋਇਆ ਹੈ, ਔਵਰਫਲੋ ਹੋ ਚੁੱਕਾ ਹੈ। ਸੋ ਇਹਦੇ ਕਰਕੇ ਬਹੁਤ ਹੀ ਦਿੱਕਤ ਵਾ, ਸੜਕ ਦੇ ਉੱਤੇ ਪਾਣੀ ਖਲੋਤਾ ਹੈ ਔਰ ਲਾਗੇ ਸਕੂਲ ਵੀ ਆ, ਜਦੋਂ ਬੱਚੇ ਇੱਥੇ ਆਉਂਦੇ ਨੇ ਤੇ ਬੱਚਿਆਂ ਨੂੰ ਬੜੀ ਪ੍ਰੋਬਲਮ ਖੜੀ ਹੁੰਦੀ ਹੈ। ਇਸ ਜਗ੍ਹਾ ਤੋਂ ਗੰਦਗੀ ਫੈਦਾ ਪੈਦਾ ਹੁੰਦੀ ਹੈ, ਮੱਛਰ ਦੁਆਰਾ ਕਈ ਪ੍ਰਕਾਰ ਦੀਆਂ ਬਿਮਾਰੀਆਂ ਵੀ, ਜਿੱਦਾਂ ਸਕਿਨ ਦੀ ਵੀ ਡਿਜੀਜ਼ ਪੈਦਾ ਹੋ ਰਹੀ ਆ। ਤੇ ਇਸ ਕਰਕੇ ਸਾਡਾ ਇਹ ਵਿਚਾਰ ਹੈ ਕਿ ਮਤਲਬ ਜਿਹੜਾ ਪਾਣੀ ਹੈ ਇਹਦਾ ਨਿਕਾਸ ਜਿਹੜਾ ਹੈ ਉਹਦੀ ਡਰੇਨ ਲਾਗੇ ਹੈ, ਪੰਜ ਸੱਤ ਕਿੱਲੇ ਤੋਂ ਦੂਰ ਹੈ, ਤੇ ਉਸ ਜਗ੍ਹਾ ਤੇ ਪਾਣੀ ਕੱਢ ਕੇ ਤੇ ਉਸ ਜਗ੍ਹਾ ਤੇ ਪੈਣਾ ਚਾਹੀਦਾ।
ਇਹ ਮੁਸ਼ਕਲ ਤੇ ਇਹ ਕਾਫੀ ਸਮੇਂ ਤੋਂ, ਕਾਂਗਰਸ ਸਰਕਾਰ ਵੇਲੇ ਵੀ, ਅਕਾਲੀਆਂ ਸਰਕਾਰ ਵੇਲੇ, ਹੁਣ ਝਾੜੂ ਪਾਰਟੀ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਆ। ਤੇ ਤੁਸੀਂ ਹਾਲਾਤ ਵੇਖ ਸਕਦੇ ਹੋ, ਤੁਸੀਂ ਕੈਮਰੇ ਨਾਲ ਵਿਜ਼ਿਟ ਕਰ ਆਏ ਹੋ ਵੀ ਜਿਹੜਾ ਪਾਣੀ ਹੈ ਛੱਪੜ ਦਾ ਲੋਕਾਂ ਦੇ ਘਰਾਂ ਤੱਕ ਵੜ ਗਿਆ। ਆਹ ਸਾਹਮਣੇ ਸਾਡਾ ਸਕੂਲ ਆ, ਇੱਥੇ ਬੱਚੇ ਪੜ੍ਹਨ ਆਉਂਦੇ ਆ, ਬਿਮਾਰੀਆਂ ਇੱਥੇ ਜਿਹੜਾ ਪਿੰਡ ਦੇ ਜ਼ੋਰ ਪਾ ਰਹੀਆਂ ਨੇ। ਉਹ ਸਾਹਮਣੇ ਲੱਗ ਲੱਗ ਛੱਪੜ ਦੇ ਕੰਢਿਆਂ ਤੇ ਘਰ ਆ, ਇਹਨਾਂ ਦੇ ਨਾ ਤੇ ਪਾਣੀ ਪੀਣ ਯੋਗ ਰਿਹਾ, ਨਾ ਇਹ ਨਹਾਉਣ ਯੋਗ ਰਿਹਾ, ਨਾ ਕੱਪੜੇ ਧੋਣ ਯੋਗ ਰਿਹਾ, ਪਰ ਕਿਸੇ ਵੀ ਸਰਕਾਰ ਦਾ ਜਿਹੜਾ ਧਿਆਨ ਆ ਇਸ ਪਾਸੇ ਨਹੀਂ ਆ ਰਿਹਾ। ਮੌਕੇ ਦੇ ਸਰਪੰਚ ਸਾਡਾ ਜੋਗਾ ਸਿੰਘ ਆ, ਜਿੱਤੇ ਹੁਣੀ ਬਣੇ ਆ, ਤੇ ਅਜੇ ਤੇ ਇਹਨਾਂ ਵਿਚਾਰਿਆਂ ਨੂੰ ਕੋਈ ਨਾ ਕੋਈ ਗ੍ਰਾਂਟ ਆ ਤੇ ਨਾ ਕੁਝ ਮਿਲ ਰਿਹਾ, ਸਰਕਾਰ ਦਾ ਕੋਈ ਧਿਆਨ ਨਹੀਂ ਇੱਧਰ। ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ, ਆਪਣੇ ਹਲਕਾ ਵਿਧਾਇਕ ਸਰਦਾਰ ਗੁਰਦੀਪ ਸਿੰਘ ਰੰਧਾਵਾ ਨੂੰ ਵੀ ਅਪੀਲ ਕਰਦੇ ਹਾਂ ਕਿ ਸਾਡੇ ਪਿੰਡ ਨੂੰ ਇੱਕ ਵਿਸ਼ੇਸ਼ ਗ੍ਰਾਂਟ ਦਿੱਤੀ ਜਾਵੇ ਜਿਹੜਾ ਸਾਡੇ ਛੱਪੜ ਦੇ ਪਾਣੀ ਦਾ ਹੱਲ ਹੋ ਸਕੇ। ਕਿ ਅਨਾਉਂਸਮੈਂਟ ਤੇ ਇਹੀ ਕੀਤੀ ਹੈ, ਲੋਕਾਂ ਨੂੰ ਅਪੀਲ ਕੀਤੀ ਹੈ ਵੀ ਪਾਣੀ ਘੱਟ ਚਲਾਓ, ਮੋਟਰਾਂ ਘੱਟ ਚਲਾਓ, ਤਾਂ ਜੋ ਛੱਪੜ ਜਾਂ ਨੱਕੋ ਨੱਕ ਹੋਇਆ ਕੁਝ ਨਾ ਕੋਈ ਪਾਣੀ ਘੱਟ ਸਕੇ ਤੇ ਲੋਕਾਂ ਨੂੰ ਤੰਗੀ ਦੀ ਪਰੇਸ਼ਾਨੀ ਜਿਹੜੀ ਨਾ ਕੇ ਸਾਹਮਣੇ ਆਵੇ। ਹੁਣ ਤੁਸੀਂ ਆ ਸਾਹਮਣੇ ਵੇਖ ਸਕਦੇ ਲੋਕ ਪਾਣੀ ਦੇ ਵਿੱਚੋਂ ਦੀ ਲੰਘ ਰਹੇ ਆ, ਗਲੀਆਂ ਦੇ ਵਿੱਚ ਵੀ ਪਿੱਛੇ ਪਾਣੀ ਚੱਲ ਰਿਹਾ। ਸਾਡੀ ਅਪੀਲ ਹੀ ਆ ਜੀ ਸਰਕਾਰ ਤੱਕ ਕਿ ਸਾਡੀ ਜਿਹੜੀ ਇਹ ਹੱਲ ਜਿਹੜਾ ਇਸ ਦਾ ਕੀਤਾ ਜਾਵੇ।
ਮੈਂ ਇਸ ਟਾਈਮ ਇਸ ਪਿੰਡ ਦਾ ਮੌਜੂਦਾ ਸਰਪੰਚ ਹਾਂ। ਪਹਿਲਾਂ ਤਾਂ ਇਹ ਪਿੰਡ ਦਾ ਤਕਰੀਬਨ ਛੱਪੜ ਜਿਹੜਾ ਪੰਜਾਹ ਸਾਲ ਤੋਂ ਇਸੇ ਤਰ੍ਹਾਂ ਦਾ ਹੀ ਹੈ। ਪਹਿਲਾਂ ਹੋਰ ਸਰਕਾਰਾਂ ਆਈਆਂ, ਹੋਰ ਸਰਪੰਚ ਆਏ, ਉਹਨਾਂ ਇਸ ਛੱਪੜ ਬਾਰੇ ਕੁਝ ਨਹੀਂ ਸੋਚਿਆ।
ਅਸੀਂ ਵੀ ਹੁਣ ਆਪਣੀ ਸਰਕਾਰ ਨੂੰ, ਆਪਣੇ ਐਮਐਲਏ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਕਿ ਸਾਨੂੰ ਇਸ ਦੇ ਵਾਸਤੇ ਕੋਈ ਫੰਡ ਦਿੱਤਾ ਜਾਵੇ। ਜੋ ਵੀ ਫੰਡ ਆਏਗਾ, ਅਸੀਂ ਇਸ ਪਾਣੀ ਦਾ ਨ- ਨਿਕਾਸ ਆ, ਉਹ ਸਾਡੇ ਲਾਗੇ ਤਕਰੀਬਨ ਇੱਥੋਂ ਛੇ ਸੱਤ ਕਿੱਲੇ ਹਟਵੀਂ ਨਾਲੀ ਪੈਂਦੀ, ਸੇਮ ਨਾਲੀ ਪੈਂਦੀ ਆ, ਉਹਦੇ ਵਿੱਚ ਸੀਵਰੇਜ ਪਾ ਕੇ ਪਾਣੀ ਖੜਿਆ ਜਾਊਗਾ। ਤੇ ਇਸ ਦੀ ਜਿਹੜੀ ਬ- ਬਦਬੂ ਬਹੁਤ ਜ਼ਿਆਦਾ ਫੈਲ ਰਹੀ ਆ। ਪਿੰਡ ਦੀਆਂ ਤਕਰੀਬਨ ਜਿਹੜੀਆਂ ਪੱਕੀਆਂ ਗਲੀਆਂ, ਉਹਨਾਂ ਦੇ ਵਿੱਚ ਪਾਣੀ ਖੜਾ ਵਾ। ਤਕਰੀਬਨ ਲੋਕਾਂ ਦੇ ਭਾਂਡੇ ਕਾਲੇ ਹੋ ਰਹੇ ਪਏ ਇਸ ਪਾਣੀ ਦੇ ਨਾਲ। ਕੈਂਸਰ ਜਿਹੜੇ ਤਕਰੀਬਨ ਸਾਡੇ ਪਿੰਡ ਦੇ ਵਿੱਚ ਦੋ ਮਰੀਜ਼ ਜਿਹੜੇ ਹਰ ਟਾਈਮ ਕੈਂਸਰ ਦੇ ਰਹਿ ਰਹੇ ਆ। ਛੱਪੜ ਦਾ ਪਾਣੀ ਜ਼ਿਆਦਾ ਓਵਰਫਲੋ ਹੋਣ ਕਰਕੇ ਲਾਗੇ ਖੇਤਾਂ 'ਚ ਪੈ ਰਿਹਾ, ਲੋਕਾਂ ਦੇ ਘਰਾਂ 'ਚ ਜਾ ਰਿਹਾ। ਅੱਜ ਗੁਰਦੁਆਰਾ ਸਾਹਿਬ ਅਨਾਉਂਸਮੈਂਟ ਕੀਤੀ ਗਈ ਵੀ ਹਰ ਜਿਹੜਾ ਵਿਅਕਤੀ ਇਸ ਚੀਜ਼ ਨੂੰ ਥੋੜ੍ਹਾ ਸਮਝੇ ਤੇ ਪਾਣੀ ਥੋੜ੍ਹਾ ਘੱਟ ਵਰਤਿਆ ਜਾਵੇ। ਜਿੰਨਾ ਪਾਣੀ ਘੱਟ ਵਰਤਿਆ ਜਾਏਗਾ, ਉਹ ਛੱਪੜ ਦਾ ਉਨਾ ਪਾਣੀ ਥੋੜ੍ਹਾ ਬਹੁਤਾ ਜਿਹੜਾ ਕੰਟਰੋਲ ਹੋਵੇ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਾਨੂੰ ਇਸ ਬਾਰੇ ਕੁਝ ਨਾ ਕੁਝ ਫੰਡ ਦਿੱਤਾ ਜਾਵੇ, ਜਿਹਦੇ ਨਾਲ ਸਾਡਾ ਹੱਲ ਹੋ ਸਕੇ।